ਬਾਈ ਜੀ, ਇਸ ਵਕਤ ਅਸੀਂ ਖੜੇ ਆ ਦੂਲਾ ਸਿੰਘ ਵਾਲੇ, ਜ਼ਿਲ੍ਹਾ ਫਿਰੋਜ਼ਪੁਰ, ਇੱਥੇ ਨੇੜੇ ਮੱਲਾਂ ਵਾਲਾ।
ਤਹਿਸੀਲ ਵੀ ਫਿਰੋਜ਼ਪੁਰ ਹੀ ਹੈ ਜੀ।
ਤਹਿਸੀਲ ਇਹਦੀ ਫਿਰੋਜ਼ਪੁਰ ਹੀ ਆ। ਤੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ, ਬਾਅਦ 'ਚ ਤੁਹਾਡਾ ਨਾ ਅਮਲਾ ਇੱਥੇ ਭੱਜ ਕੇ ਵਹੀਰਾਂ ਘੱਤ ਕੇ ਤੁਸੀਂ ਆ ਜਾਓਗੇ, ਪਰ ਮੌਕੇ ਤੇ ਤੁਹਾਡੇ ਤੋਂ ਕੋਈ ਨਹੀਂ ਪਹੁੰਚਦਾ। ਆਹ ਡੀਸੀ ਫਿਰੋਜ਼ਪੁਰ ਨੂੰ ਦੱਸਣਾ ਚਾਹੁੰਦੇ ਆ ਕਿ ਆ ਬੰਨ ਕਮਜ਼ੋਰ ਹੋ ਰਿਹਾ ਤੇ ਪਿੰਡਾਂ ਵਾਲੇ ਤੜਕੇ ਦੇ ਲੱਗੇ ਹੋਏ ਆ ਤੇ ਕੋਈ ਵੀ ਤੁਹਾਡਾ ਪ੍ਰਸ਼ਾਸਨ ਅਧਿਕਾਰੀ ਨਹੀਂ ਪਹੁੰਚਿਆ। ਡੀਸੀ ਫਿਰੋਜ਼ਪੁਰ ਦੀ ਕੀ ਜ਼ਿੰਮੇਵਾਰੀ ਬਣਦੀ ਆ ਕਿ ਇੱਥੇ ਆਵੇ? ਜੇ ਕੱਲ ਨੂੰ ਇੱਥੇ ਕੋਈ ਅਣਸੁਖਾਵੀਂ ਘਟਨਾ ਹੋ ਗਈ ਤੇ ਆ ਪੁੱਤਾਂ ਵਾਂਗੂ ਪਾਲੀ ਫਸਲ, ਆ ਝੋਨਾ ਨਿੱਸਰ ਰਿਹਾ ਤੇ ਇਹਦਾ ਕੌਣ ਜ਼ਿੰਮੇਵਾਰ ਆ? ਤੁਹਾਡੀ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਕੀ ਬਣਦੀ ਆ? ਕੀ ਤੁਸੀਂ ਇਕੱਲੇ ਫੋਟੋਆਂ ਖਿਚਾਉਣ ਵਾਲੇ ਰਹਿ ਗਏ ਨੇ? ਜਿਹੜੇ ਵੀ ਇਹ ਹੈਗੇ ਨੇ ਐਮਐਲਏ, ਮੰਤਰੀ, ਕੋਲੇ ਕਿ ਇਕੱਲੀਆਂ ਫੋਟੋਆਂ ਤੁਹਾਡੇ ਜੋਗੀਆਂ? ਤੁਸੀਂ ਇੱਥੇ ਆ ਜਾਓਗੇ, ਦੋ ਗੱਟੇ ਸੱਟ ਕੇ ਤੇ ਫੋਟੋਆਂ ਖਿਚਾ ਕੇ ਵਗ ਜਾਓਗੇ, ਤੇ ਤੁਹਾਡੀ ਆ ਜ਼ਿੰਮੇਵਾਰੀ ਨਹੀਂ ਬਣਦੀ? ਆ ਬੰਨ ਰਿਸ ਰਿਹਾ। ਸਾਨੂੰ ਨਹੀਂ ਪਤਾ ਤੁਸੀਂ ਇੱਥੇ ਫੌਜ ਭੇਜੋ, ਸਾਨੂੰ ਨਹੀਂ ਪਤਾ ਤੁਸੀਂ ਇੱਥੇ ਜੇਸੀਬੀਆਂ ਭੇਜੋ, ਸਾਨੂੰ ਨਹੀਂ ਪਤਾ ਤੁਸੀਂ ਇੱਥੇ ਪੋਪਲੈਨ ਭੇਜੋ, ਪਰ ਆ ਬੰਨ ਮਜ਼ਬੂਤ ਕਰੋ। ਜੇ ਕੱਲ ਨੂੰ ਕੋਈ ਅਣਸੁਖਾਵੀਂ ਘਟਨਾ ਹੋ ਗਈ ਤੇ ਉਹਦੇ ਵਿੱਚ ਪੰਜਾਬ ਸਰਕਾਰ ਜ਼ਿੰਮੇਵਾਰ ਹੋਊਗੀ, ਡੀਸੀ ਫਿਰੋਜ਼ਪੁਰ ਜ਼ਿੰਮੇਵਾਰ ਹੋਊਗਾ। ਤੇ ਬਾਅਦ ਚ ਨਾ ਕਹਿਣਾ ਵੀ ਸਾਨੂੰ ਦੱਸਿਆ ਨਹੀਂ। ਬੰਨ ਕਮਜ਼ੋਰ ਆ, ਵੀਰ ਹੁਣੀ ਸਵੇਰ ਦੇ ਲੱਗੇ ਹੋਏ ਨੇ ਤੇ ਭੁੱਖੇ ਭਾਣੇ ਲੱਗੇ ਹੋਏ ਨੇ। ਕੋਈ ਬੰਨ ਚੁੱਤਰਿਆ ਹੋਇਆ, ਕੋਈ ਕਿਆ, ਕੋਈ ਮਿੱਟੀ ਲਿਆ ਰਿਹਾ। ਅਸੀਂ ਵੀ ਪਿੰਡੋਂ ਘੱਟੋ ਘੱਟ 20 ਤੋਂ 25 ਟਰਾਲੇ ਮੰਗਾਏ ਆ ਇੱਥੇ। ਕੋਈ ਪਿੰਡ ਤੂਤ ਤੋਂ ਆਇਆ, ਕੋਈ ਕਿਤੋਂ ਆਇਆ। ਵੀਰ, ਤੁਸੀਂ ਵੀ ਦੱਸੋ, ਇੱਥੇ ਕੋਈ ਪਹੁੰਚਿਆ ਹੁਣ ਤੱਕ, ਬੌੜਿਆ ਕਿ ਨਹੀਂ ਪਹੁੰਚਿਆ?
ਨਹੀਂ ਨਹੀਂ ਵੀਰ ਜੀ, ਪ੍ਰਸ਼ਾਸਨ ਆਇਆ ਆ।
ਹਾਂ।
ਪ੍ਰਸ਼ਾਸਨ ਆਇਆ, ਬਸ ਫੋਕੇ ਦਲਾਸੇ ਦੇ ਕੇ ਚਲਾ ਜਾਂਦਾ। ਡੀਸੀ ਸਾਹਿਬ ਆਏ, ਉਹ ਕਹਿ ਕੇ ਗਏ ਵੀ ਇੰਨਾ ਵੀ ਕੋਈ ਗੱਲ ਨਹੀਂ, ਅਸੀਂ ਜਿੰਨੀ ਜੋਗੇ ਤੁਹਾਡੇ ਨਾਲ ਆ। ਇੰਨੀ ਗੱਲ ਕਹਿ ਕੇ ਮੁੜ ਜਾਂਦੇ ਆ, ਕਰਦੇ ਕੁਝ ਨਹੀਂ।
ਨਹੀਂ, ਪ੍ਰਬੰਧ ਨਹੀਂ ਕੀਤਾ ਉਹਨਾਂ ਨੇ?
ਪ੍ਰਬੰਧ ਕੋਈ ਨਹੀਂ ਕੀਤਾ ਜੀ।
ਕੋਈ ਆਪਣਾ ਇੱਥੇ ਕੋਈ ਟੀਮ ਭੇਜੀ ਹੋਵੇ, ਕੋਈ ਇੱਥੇ ਭੇਜਿਆ ਹੋਵੇ, ਕੋਈ ਤੋੜੇ ਭੇਜੇ ਹੋਣ, ਕੋਈ ਮਿੱਟੀ ਭੇਜੀ ਹੋਵੇ?
ਟੀਮਾਂ ਦਾ ਵੀਰੇ, ਟੀਮਾਂ ਤੇ ਬਹੁਤ ਆਉਂਦੀਆਂ, ਫੋਟੋਆਂ ਖਿੱਚਣ ਆਉਂਦੀਆਂ, ਕੰਮ ਕਰਨ ਨਹੀਂ ਆਉਂਦੀਆਂ।
ਕੋਈ ਮਿੱਟੀ ਭੇਜੀ?
ਨਾ ਮਿੱਟੀ ਕੁਝ ਨਹੀਂ, ਨਾ ਕੋਈ ਜੇਸੀਬੀ, ਨਾ ਨਾ ਜੀ, ਕੁਝ ਨਹੀਂ।
ਕੋਈ ਜੇਸੀਬੀ, ਕੋਈ ਪੋਪਲੈਂਡ? ਤੇ ਕੀ ਫਿਰ ਡੀਸੀ ਫਿਰੋਜ਼ਪੁਰ ਜੀ, ਤੁਸੀਂ ਆਹ ਦੇਖਣਾ ਚਾਹੁੰਦੇ ਆ ਵੀ ਇੱਥੇ ਬੰਨ ਟੁੱਟ ਜੇ ਤੇ ਆ ਝੋਨੇ ਰੱਬ ਨਾ ਕਰੇ ਡੁੱਬ ਜਾਣ? ਇਹ ਤਾਂ ਹਲੇ ਪੰਜਾਬ ਆ, ਪੰਜਾਬ ਨੇ ਪੰਜਾਬੀਆਂ ਦੀ ਹਮੇਸ਼ਾ ਹੀ ਬਾਂਹ ਫੜੀ ਆ। ਸਾਡਾ ਵੀ ਇੱਥੇ ਕੈਂਪ ਲੱਗਾ ਹੋਇਆ, ਪਿਛਲੇ 15 ਦਿਨਾਂ ਤੋਂ ਅਸੀਂ ਵੀ ਸੇਵਾ ਕਰ ਰਹੇ ਆ। ਪਰ ਤੁਹਾਨੂੰ ਬੇਨਤੀ ਕਰਦੇ ਆ, ਆ ਪੁੱਤਾਂ ਵਾਂਗੂ ਪਾਲੀ ਫਸਲ ਦਾ ਨੁਕਸਾਨ ਨਾ ਹੋ ਜੇ। ਉਹ ਮਰ ਜੂਗਾ ਜੱਟ, ਬੰਨੋਂ ਪਾਰ ਵਾਲਾ ਭਰਾ ਇਹਨਾਂ ਦਾ ਮਰ ਚੁੱਕਿਆ, ਉਹਨਾਂ ਦੀਆਂ ਫਸਲਾਂ ਬਰਬਾਦ ਹੋ ਚੁੱਕੀਆਂ। ਆ ਬੰਨੋਂ ਵਾਲੀਆਂ ਇੱਧਰਲੀਆਂ ਫਸਲਾਂ ਨਾ ਬਰਬਾਦ ਹੋਣ, ਇਹ ਬਚ ਜਾਣ। ਅਸੀਂ ਤੁਹਾਨੂੰ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਕਰਦੇ ਹਾਂ, ਤੁਸੀਂ ਮਾਣਯੋਗ ਹੋ, ਸਤਿਕਾਰਯੋਗ ਹੋ, ਪਰ ਡੀਸੀ ਸਾਹਿਬ ਆਪਣੀ ਜ਼ਿੰਮੇਵਾਰੀ ਸਮਝੋ। ਤੇ ਪੰਜਾਬੀਓ, ਆਹ ਵੀਡੀਓ ਹਰੇਕ ਤੱਕ ਪਹੁੰਚਾਓ। ਪ੍ਰਸ਼ਾਸਨ ਫਿਰੋਜ਼ਪੁਰ ਬਹੁਤ ਢਿੱਲਾ ਚੱਲ ਰਿਹਾ, ਫਿਰੋਜ਼ਪੁਰ ਪ੍ਰਸ਼ਾਸਨ ਆਪਣੀ ਜ਼ਿੰਮੇਵਾਰੀ ਨਹੀਂ ਸਮਝ ਰਿਹਾ। ਆਹ ਦੇਖੋ, ਪਾਣੀ ਰਿਸ ਰਿਹਾ, ਪਾਣੀ ਇਹ ਸਿਮ ਰਿਹਾ।
ਤੇ ਤੁਸੀਂ ਜਦੋਂ ਵੀਡੀਓ ਬਣਾਉਣੀਆਂ ਹੁੰਦੀਆਂ ਤੇ ਪਤਾ ਨਹੀਂ ਤੁਸੀਂ ਕੀ ਕੀ ਸ਼ਬਦ ਬੋਲਦੇ, ਅਸੀਂ ਉਹ ਸ਼ਬਦ ਬੋਲਣੇ ਨਹੀਂ ਚਾਹੁੰਦੇ। ਆ ਇਕੱਲੇ ਫੋਟੋਆਂ ਖਿਚਾਉਣ ਵਾਸਤੇ ਨਾ ਆਇਓ ਇੱਥੇ। ਤੁਸੀਂ ਆਓਗੇ ਹੁਣ ਆਪਦੇ ਕੈਮਰੇ ਲੈ ਕੇ ਆ ਜਾਓਗੇ, ਆਪਦੀਆਂ ਲਾਈਟਾਂ ਲੈ ਕੇ ਆ ਜਾਓਗੇ, ਆਪਦੇ ਚਾਰ ਕਤੋੜੇ ਸੱਟ ਕੇ ਤੇ ਰੀਲਾਂ ਬਣਾ ਕੇ ਜਾ ਵੜੋਗੇ। ਰੀਲਾਂ ਬਣਾਉਣ ਨਾ ਆਇਓ, ਜੇ ਕੰਮ ਕਰਨਾ ਤੇ ਇੱਥੇ ਫੇਰ ਆਇਓ, ਫੇਰ ਆਇਓ ਇੱਥੇ। ਸਹੀ ਗੱਲ ਆ ਨਾ ਬਾਈ?
ਇੱਥੋਂ ਲੈ ਕੇ ਹਾਂਜੀ ਹਾਂਜੀ ਵੀਰ ਜੀ।
ਜੇ ਇੱਥੇ ਫੋਟੋ ਖਿਚਾਉਣ ਨਾ ਕੋਈ ਆਵੇ ਤੇ ਜੇ ਕਿਸੇ ਨੇ ਕੰਮ ਕਰਨਾ ਤੇ ਉਹ ਆਵੇ।
ਵੀਰੇ ਜ਼ਿਆਦਾਤਰ ਫੋਟੋ ਖਿਚਾਉਣ ਵਾਲੇ ਆਉਂਦੇ ਆ। ਇਹਨਾਂ ਨੂੰ ਬੰਨ੍ਹ ਨੂੰ ਅਸੀਂ ਤਾਂ ਬਹੁਤ ਚਿਰ ਦੇ ਸਰਕਾਰ ਨੂੰ ਰੋਨੇ ਆ ਵੀ ਇੱਥੇ ਮਿੱਟੀ ਪਵਾਈ ਜਾਵੇ ਤੇ ਟੈਂਡਰ ਪਾਸ ਹੁੰਦੇ ਆ, ਪਤਾ ਨਹੀਂ ਪੈਸੇ ਖਾ ਜਾਂਦੇ ਆ, ਕੀ ਕਰਦੇ ਆ। ਹਜ਼ਾਰਾਂ ਵਾਰੀ ਇਹ ਹੁਣ ਇੱਕ ਦਿਨ ਅਸੀਂ ਇਹ ਬੰਨ੍ਹ ਦੀ ਸਫਾਈ ਵਾਸਤੇ ਰੁੱਖ ਵੱਢਣ ਲੱਗ ਪਏ, ਇਹਨਾਂ ਦੇ ਜੰਗਲਾਤ ਮਹਿਕਮੇ ਵਾਲੇ ਅਫਸਰ ਆ ਗਏ, ਉਹ ਉਲਟਾ ਗਲ ਪੈਂਦੇ, ਤੁਸੀਂ ਰੁੱਖ ਕਿਉਂ ਵੱਢਦੇ ਆ? ਹੁਣ ਮਰ ਜੀਏ ਜੇ ਸਾਡੀਆਂ ਪੈਲੀਆਂ ਤਾਂ ਉਧਰ ਡੁੱਬ ਗਈਆਂ ਆ, ਘਰ ਨਹੀਂ ਅਸੀਂ ਆਪਦੇ ਬਚਾਉਣੇ। ਜੰਗਲਾਤ ਮਹਿਕਮੇ ਵਾਲਿਆਂ ਦਾ ਸਾਨੂੰ ਡੰਡਾ ਚਾੜੀ ਫਿਰਦੇ ਆ ਵੀ ਰੁੱਖ ਕਿਉਂ ਵੱਢੇ। ਅੱਜ ਵੀ ਬੰਦੇ ਆਏ ਆ, ਇਹਨਾਂ ਨੂੰ ਆਪਦੇ ਬਾਲਣ ਦੀ ਪਈ ਆ, ਰੁੱਖਾਂ ਦੀ ਪਈ, ਸਾਨੂੰ ਘਰਾਂ ਦੀ ਪਈ ਆ।
ਜਿਹੜਾ
ਜੇ ਚਾਰ ਰੁੱਖ ਵੱਢ ਤੇ ਟਰੈਕਟਰ ਲੰਘਾਉਣੇ ਨਹੀਂ ਅਸੀਂ ਕਰਨਾ ਕੀ ਇੱਥੋਂ?
ਇੱਥੇ ਜੰਗਲਾਤ ਮਹਿਕਮੇ ਵਾਲਾ ਆਇਆ ਤਾਂ ਫੜ ਕੇ ਉਹਨਾਂ ਨੂੰ ਘੇਰਾਂਗੇ। ਅੱਜ ਇਹ ਫਸਲ ਮਰ ਗਈ, ਜੰਗਲਾਤ ਵਾਲੇ ਜ਼ਿੰਮੇਵਾਰ ਹੋਣਗੇ? ਕਿੱਥੇ ਨੇ ਜੰਗਲਾਤ ਵਾਲੇ? ਹੁਣ ਆਓ ਲੱਗੋ ਨਾਲ ਮਿੱਟੀ ਪਾਓ। ਲੋਕ ਤਾਂ ਕਿਤੇ ਕੋਈ ਕਿੱਥੋਂ ਮਿੱਟੀ ਲਿਆ ਰਿਹਾ, ਕੋਈ 50 ਕਿਲੋਮੀਟਰ ਤੋਂ, ਕੋਈ 60 ਕਿਲੋਮੀਟਰ ਤੋਂ। ਪ੍ਰਸ਼ਾਸਨ ਤੁਹਾਡਾ ਬੋੜਿਆ ਨਹੀਂ, ਅੱਗੋਂ ਆਣ ਕੇ ਤੁਸੀਂ ਦਬਕੇ ਮਾਰਦੇ ਆ ਤੇ ਜੰਗਲਾਤ ਵਾਲਿਆਂ ਨੂੰ ਦੀਂਹਦਾ ਨਹੀਂ ਪਿਆ ਗਾ ਇੱਥੇ।
ਇਹਦੇ ਵੀਰ ਜੀ ਪਤਾ ਨਹੀਂ 20 ਸਾਲ ਹੋ ਗਏ ਆ, 30 ਸਾਲ ਹੋ ਗਏ ਜਦੋਂ ਦਾ ਇਹ ਬੰਨ ਵੱਜਾ ਆ, ਪਤਾ ਨਹੀਂ ਕਿੰਨਾ ਅਰਬਾਂ ਖਰਬਾਂ ਰੁਪਈਆ ਇਹਦਾ ਸਰਕਾਰ ਖਾ ਗਈ ਹੋਊਗੀ। ਇਹ ਰਿਪੇਅਰ ਨਹੀਂ ਹੋਇਆ ਸਾਡਾ ਬੰਨ। ਪਿੱਛੇ ਆਏ 2 ਦਿਨ ਲਾ ਕੇ ਇਹਨਾਂ ਪੈਸੇ ਖਾਣ ਦਾ ਜਰੀਆ ਬਣਾਇਆ, 2 ਦਿਨ ਆਇਆ ਕਿੱਕਰਾਂ ਛਾਂਗੀਆਂ, ਮਿੱਟੀ ਪੈਣੀ ਮਿੱਟੀ ਪੈਣੀ ਆ।
ਹੁਣ ਦੀ ਸਥਿਤੀ
ਉਹ ਉਲਟਾ ਜ਼ਿਮੀਂਦਾਰਾਂ ਨੂੰ ਕਹਿੰਦੇ ਮਿੱਟੀ ਤੁਸੀਂ ਦਿਓ, ਅਸੀਂ ਤਾਂ ਅੱਗੇ ਦਰਿਆ ਦੇ ਲੋਕ, ਅਸੀਂ ਮਿੱਟੀ ਕਿੱਥੋਂ ਦੇ ਦਈਏ ਇਹਨਾਂ ਨੂੰ? ਮਿੱਟੀ ਦਾ ਬੰਦੋਬਸਤ ਸਰਕਾਰ ਨੇ ਕਰਨਾ ਕਿ ਅਸੀਂ ਕਰਨਾ? ਮਿੱਟੀ ਨਹੀਂ ਮਿਲੀ ਤੇ ਇਹ ਭੱਜ ਗਏ ਆ, ਭੈਣ ਚੋ ਮਿੱਟੀ ਪਾਈ ਨਹੀਂ ਇਹਦੇ ਤੇ।
ਇਹਨਾਂ ਦਾ ਇੰਨਾ ਕੁ ਮਾੜਾ ਹਾਲ ਆ ਨਾ, ਇੰਨਾ ਕੁ ਮਾੜਾ ਹਾਲ। ਆਹ ਰੇਤਾ ਜਿਹੜੀ ਇਹ ਤੋਂ ਵਿੱਚੋਂ ਨਿਕਲਣੀ ਦਰਿਆ 'ਚੋਂ, ਇਹਦਾ ਠੇਕਾ ਵੀ ਸਾਨੂੰ ਪਤਾ ਲੱਗਾ ਹੋ ਗਿਆ। ਇਹਦਾ ਠੇਕਾ ਵੀ ਇਹਨਾਂ ਨੇ ਕੱਲ ਨੂੰ ਬੱਠਲ ਇੱਕ ਵੀ ਰੇਤਾ ਦਾ ਨਹੀਂ ਚੱਕਣ ਦੇਣਾ।
ਉਹ ਜ਼ਿਮੀਂਦਾਰ ਤਾਂ ਕੋਈ ਰੇਹੜੀ ਤੇ ਰੇਤਾ ਲੈਣ ਚਲਾ ਜਾਂਦਾ, ਉਹਦਾ ਪਰਚਾ ਹੋ ਜਾਂਦਾ, ਸਮੇਤ ਰੇਹੜੀ ਚੁੱਕ ਕੇ ਲੈ ਜਾਂਦੇ ਆ।
ਤੇ ਆ ਉਹਦਾ ਪਰਚਾ ਕੱਟ ਨਹੀਂ। ਤੇ ਆ ਜਿਹੜੀ ਜ਼ਿਮੀਂਦਾਰਾਂ ਦੀ, ਇਹ ਮੈਂ ਇੱਕ ਚੀਜ਼ ਤੁਹਾਨੂੰ ਦੱਸਦਾ, ਇਹ ਜਿਹੜੇ ਦਰਿਆ, ਇਹ ਜਿਹੜੇ ਪਿੰਡ ਡੁੱਬੇ ਆ, ਇਹ ਕੁਦਰਤੀ ਨਹੀਂ ਹੈਗੇ, ਇਹ ਕੁਦਰਤੀ ਨਹੀਂ ਹੈਗੇ, ਇਹ ਮੈਨ ਮੇਡ ਆ। ਇਹ ਤੁਹਾਡੀਆਂ ਸਰਕਾਰ ਦੀ ਨੀਤੀਆਂ ਕਰਕੇ ਆ ਲੋਕ ਡੁੱਬੇ ਨੇ। ਇਹ ਲੋਕਾਂ ਦੇ ਆਪਦੀਆਂ ਖੁਦ ਦੀਆਂ ਜ਼ਮੀਨਾਂ, ਮਾਲਕੀਅਤ ਜ਼ਮੀਨਾਂ ਗਦੌਰੀਆਂ ਹੋਈਆਂ ਇਹਨਾਂ ਜ਼ਮੀਨਾਂ ਦੀਆਂ, ਇਹ ਗਦੌਰੀਆਂ ਹੋਈਆਂ। ਇਹ ਦਾਦੇ ਪੜਦਾਦੇ ਲਗੜ ਦਾਦੇ ਘੱਟੋ ਘੱਟ 50 ਪੀੜ੍ਹੀਆਂ ਇੱਥੇ ਹੋ ਗਈਆਂ। ਕਈ ਘਰ 47 ਵੇਲੇ ਉੱਜੜ ਕੇ ਆਏ, 47 ਚ ਮਾਰੇ ਗਏ, 55 ਚ ਮਾਰੇ ਗਏ, 78 ਚ ਮਾਰੇ ਗਏ, 88 ਚ ਮਾਰੇ ਗਏ, 93 ਚ ਮਾਰੇ ਗਏ, 13 ਚ, 19 ਚ, 23 ਚ, 25 ਚ, ਹਰ ਵਾਰ ਮਰ ਰਿਹਾ ਕਿਸਾਨ। ਆ 3 ਲੱਖ ਕਿੱਲਾ ਉਜਾੜਤਾ ਪੰਜਾਬ ਦਾ। ਆ ਤੁਹਾਡੇ BBMB ਤੇ ਕੰਟਰੋਲ ਨਹੀਂ ਹੈਗਾਗਾ। ਆ ਦੋ ਦਰਿਆਵਾਂ ਦਾ ਸੰਗਮ ਆ ਤੇ ਅੱਜ ਆ ਲੋਕ ਇਹ ਤਰਾਏ ਤਰਾਏ ਕਰ ਰਹੇ ਨੇ, ਇਹਨਾਂ ਦੀ ਜਾਨ ਸਿਸਕ ਰਹੀ ਆ ਵੀ ਇੱਥੇ ਆ ਕਿਤੇ ਕੱਲ ਨੂੰ ਅਣਸੁਖਾਣੀ ਘਟਨਾ ਨਾ ਹੋ ਜਾਵੇ। ਵੀਰ ਆਓ, ਉੱਪਰ ਆਓ।
ਇਹ ਇੱਕ ਵੀਰ ਜੀ ਇੱਕ ਇਹ ਬੇਨਤੀ ਕਰਨੀ ਚਾਹੁੰਦੇ, ਲੋਕ ਇੱਥੇ ਪਤਾ ਕਹਿ ਦਿੰਦੇ ਆ, ਮੰਨ ਲਓ ਕਈ ਨਾਂਗੇ ਟਾਪੇ ਵਾਲੇ ਲੋਕ ਕਹਿੰਦੇ ਵੀ ਇਹ ਦਰਿਆ ਦੀਆਂ ਪੈਲੀਆਂ, ਇਹਨਾਂ ਜੱਟਾਂ ਨੇ ਦਰਿਆ ਦੀਆਂ ਪੈਲੀਆਂ ਮੱਲੀਆਂ।
ਇਹ ਸਾਡੀਆਂ ਜੱਦੀ ਪੁਸ਼ਤੀ ਪੈਲੀਆਂ ਆ, ਮੰਨ ਲਓ ਵੀ ਸਾਡੇ ਦਾਦੇ ਪੜਦਾਦਿਆਂ ਤੋਂ ਹੀ ਪੈਲੀਆਂ ਇਹ ਵਾਹੁੰਦੇ ਪਏ ਆ।
ਆਜੋ ਆਜੋ ਵੀਰ, ਮੌਕੇ ਦੇ ਹਾਲਾਤ ਵੀ
ਦਰਿਆ ਦੀਆਂ ਪੈਲੀਆਂ ਨਹੀਂ ਹੈਗੀਆਂ ਗੀਆਂ।
ਆਜੋ ਮੌਕੇ ਦੇ ਹਾਲਾਤ ਦਿਖਾਈਏ। ਆਹ ਦੇਖੋ, ਆਹ ਮਿੱਟੀ, ਇਹ ਬੰਨ ਕੱਚਾ ਹੋ ਰਿਹਾ ਤੇ ਫਿਰੋਜ਼ਪੁਰ ਪ੍ਰਸ਼ਾਸਨ ਧਿਆਨ ਨਹੀਂ ਦੇ ਰਿਹਾ। ਆ ਵੀਰ ਮਾੜਾ ਕੇ ਵੀ ਦਿਖਾਈਏ ਮੌਕੇ ਦੇ ਹਾਲਾਤ। ਮੈਂ ਸਾਰੇ ਪੰਜਾਬੀਆਂ ਨੂੰ ਬੇਨਤੀ ਕਰਦਾ, ਵੱਧ ਤੋਂ ਵੱਧ ਇਸ ਵੀਡੀਓ ਨੂੰ ਲੋਕਾਂ ਤੱਕ ਪਹੁੰਚਾਓ। ਆ ਬੰਨ ਕੱਚਾ ਹੋ ਰਿਹਾ, ਇੱਥੇ ਅਣਸੁਖਾਣੀ ਘਟਨਾ ਨਾ ਹੋ ਜਾਵੇ। ਆ ਵੀਰ ਅੱਗੇ ਆਜੋ, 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 ਆਜੋ ਵੀਰ। ਆ ਬੰਨ ਕੱਚਾ ਹੋ ਰਿਹਾ। ਮੈਂ ਤੁਹਾਨੂੰ ਵਾਰ-ਵਾਰ ਬੇਨਤੀ ਕਰਦਾ, ਡੀਸੀ ਫਿਰੋਜ਼ਪੁਰ ਨੂੰ, ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਲੋਕ ਆਹ ਬੰਨ ਇਹਦਾ ਇੰਤਜ਼ਾਮ ਕਰ ਰਹੇ ਨੇ, ਪਰ ਪ੍ਰਸ਼ਾਸਨ ਹਾਲੇ ਤੱਕ ਬੌੜਿਆ ਨਹੀਂ ਹੈਗਾ, ਸਰਕਾਰ ਬੌੜੀ ਨਹੀਂ ਹੈਗੀ। ਇੱਕ ਭਰਾ ਇਹਨਾਂ ਦਾ ਡੁੱਬ ਗਿਆ ਪਾਣੀ 'ਚ, ਫਸਲ ਬਰਬਾਦ ਹੋ ਗਈ, ਦੂਜਾ ਭਰਾ ਨਾ ਡੁੱਬ ਜੇ। ਤੇ ਅਸੀਂ ਬੇਨਤੀ ਕਰਦੇ ਹਾਂ, ਜੋ ਵੀ ਵੀਰ ਤੋੜੇ ਲਿਆ ਸਕਦਾ, ਕਿਸੇ ਤਰ੍ਹਾਂ ਵੀ ਦੀ ਸੇਵਾ ਕਰ ਸਕਦਾ, ਜਲਦੀ ਤੋਂ ਜਲਦੀ ਦੂਲੇ ਵਾਲੇ ਬੰਨ ਤੇ ਪਹੁੰਚੋ ਭਾਈ।
ਜ਼ਿਆਦਾ ਤੋਂ ਜ਼ਿਆਦਾ ਵੀਰ ਸਾਨੂੰ ਡੀਜ਼ਲ ਦੀ ਲੋੜ ਆ ਤੇ ਮਿੱਟੀ ਦੀ ਲੋੜ ਆ।
ਡੀਜ਼ਲ ਦੀ ਲੋੜ ਆ।
ਡੀਜ਼ਲ ਤੇ ਮਿੱਟੀ ਲਿਆਓ।
ਡੀਜ਼ਲ, ਮਿੱਟੀ ਦੀ ਲੋੜ ਆ, ਤੋੜਿਆਂ ਦੀ ਲੋੜ ਆ, ਤੋੜੇ ਭਰੇ ਤੋੜਿਆਂ ਦੀ ਲੋੜ ਆ।
ਸਾਨੂੰ ਰਾਸ਼ਨ ਦੀ ਨਹੀਂ ਲੋੜ ਵੀਰ ਜੀ, ਜਿਹੜੀਆਂ ਸਾਡੀਆਂ ਪੈਲੀਆਂ ਜਾਂ ਘਰ ਬਚਦੇ ਆ ਸਾਡੇ, ਉਹ ਅਸੀਂ ਬਚਾਉਣੇ। ਸਾਨੂੰ ਡੀਜ਼ਲ ਦੀ ਲੋੜ ਆ, ਮਿੱਟੀ ਦੀ ਲੋੜ ਆ। ਵੱਧ ਤੋਂ ਵੱਧ ਵੀਰ ਮਿੱਟੀ ਲੈ ਕੇ ਆਓ। ਰਾਸ਼ਨ ਦਾ ਸਾਡੇ ਤੁਸੀਂ ਲੜਾਈ ਪਾਉਣ ਆਉਂਦੇ ਜੇ ਇੱਥੇ, ਨਾਲੇ ਸਾਡੇ ਦੇ ਚੱਕੇ ਜਾਂ ਸਾਡੀਆਂ ਟਰਾਲੀਆਂ ਚੱਲਦੀਆਂ ਇੱਥੇ, ਰਾਸ਼ਨ ਵਾਲੀਆਂ ਟਰਾਲੀਆਂ ਆਣ ਆਣ ਕੇ ਤੇ ਉਹ ਖਰਾਬ ਕਰਦੇ, ਸਗੋਂ ਮਿੱਟੀ ਵਾਲਿਆਂ ਨੂੰ ਗਾਂਹ ਨਹੀਂ ਆਉਣ ਦਿੰਦੇ। ਮੰਤਰੀਆਂ ਸੰਤਰੀਆਂ ਨੂੰ ਵੀ ਸਾਡੀ ਬੇਨਤੀ ਆ ਵੀ ਇੱਥੇ ਭੀੜ ਪਾਉਣ ਨਾ ਆਇਆ ਕਰੋ ਜੇ ਸਾਡੀ ਮਦਦ ਨਹੀਂ ਕਰਨੀ ਕੋਈ।
ਮੰਤਰੀਆਂ ਨੂੰ, ਇਹਨਾਂ ਨੂੰ, ਐਮਐਲਏ ਨੂੰ, ਇਹਨਾਂ ਨੂੰ ਬੇਨਤੀ ਆ, ਕਿਸੇ ਵੀ ਪਾਰਟੀ ਦਾ ਕੋਈ ਵੀ ਹੋਵੇ, ਇੱਥੇ ਫੋਟੋ ਖਿਚਾਉਣ ਨਾ ਆਵੇ, ਘੱਟੋ ਘੱਟ ਇੱਥੇ ਕੋਈ ਤੋੜੇ ਲੈ ਕੇ ਆਵੇ, ਮਿੱਟੀ ਲੈ ਕੇ ਆਵੇ, ਜਿਹੜਾ ਕਿ ਇਹਨਾਂ ਦਾ ਬਚਾਅ ਹੋ ਸਕੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਹਰੇਕ ਤੱਕ ਪਹੁੰਚਾਓ। ਧੰਨਵਾਦ।
ਆਪਦੀ ਖਾਣੀ ਆ।
ਆ ਬਾਈ ਜੀ, ਇਸ ਵਕਤ ਅਸੀਂ ਖੜੇ ਆ ਦੂਲਾ ਸਿੰਘ ਵਾਲੇ, ਜ਼ਿਲ੍ਹਾ ਫਿਰੋਜ਼ਪੁਰ, ਇੱਥੇ ਨੇੜੇ ਮੱਲਾਂ ਵਾਲਾ।
ਤਹਿਸੀਲ ਵੀ ਫਿਰੋਜ਼ਪੁਰ ਹੀ ਹੈ ਜੀ।
ਤਹਿਸੀਲ ਇਹਦੀ ਫਿਰੋਜ਼ਪੁਰ ਹੀ ਆ। ਤੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ, ਬਾਅਦ 'ਚ ਤੁਹਾਡਾ ਨਾ ਅਮਲਾ ਇੱਥੇ ਭੱਜ ਕੇ ਵਹੀਰਾਂ ਘੱਤ ਕੇ ਤੁਸੀਂ ਆ ਜਾਓਗੇ, ਪਰ ਮੌਕੇ ਤੇ ਤੁਹਾਡੇ ਤੋਂ ਕੋਈ ਨਹੀਂ ਪਹੁੰਚਦਾ। ਆ ਡੀਸੀ ਫਿਰੋਜ਼ਪੁਰ ਨੂੰ ਦੱਸਣਾ ਚਾਹੁੰਦੇ ਆ ਕਿ ਆ ਬੰਨ ਕਮਜ਼ੋਰ ਹੋ ਰਿਹਾ ਤੇ ਪਿੰਡਾਂ ਵਾਲੇ ਤੜਕੇ ਤੇ ਲੱਗੇ ਹੋਏ ਆ ਤੇ ਕੋਈ ਵੀ ਤੁਹਾਡਾ ਪ੍ਰਸ਼ਾਸਨ ਅਧਿਕਾਰੀ ਨਹੀਂ ਪਹੁੰਚਿਆ।